ਕੋਈ ਐਮਰਜੈਂਸੀ ਹੈ, ਉਹਨਾਂ ਨੂੰ ਅਸੀਂ ਐਂਬੂਲੈਂਸ ਆ, ਉਹਨਾਂ ਨੂੰ ਅਧਿਕਾਰ ਹੈ, ਕਿਉਂਕਿ ਸਾਡੇ ਬੱਚੇ ਸਾਡੇ ਸਮਾਜ ਦੇ ਵਿੱਚ ਵਿਚਰਦੇ ਆ, ਉਹਨਾਂ ਦਾ ਦੁੱਖ ਸੁੱਖ ਸਕਦਾ ਹੈ, ਐਮਰਜੈਂਸੀ ਸੇਵਾਵਾਂ ਟੱਪ ਸਕਦੀਆਂ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਹਾਏ ਹਾਏ। ਸ਼ਹੀਦੋ ਤੁਹਾਡੇ ਖੂਨ ਤੇ, ਸ਼ਹੀਦੋ ਤੁਹਾਡੇ ਖੂਨ ਤੇ, ਸ਼ਹੀਦਾਂ ਦਾ ਖੂਨ ਕਦੇ ਅਜਾਈਂ ਨਹੀਂ ਜਾਂਦਾ। ਉਹਨਾਂ ਦਾ ਇੱਕ ਇੱਕ ਡੁੱਲ੍ਹਿਆ ਹੋਇਆ ਤੁਪਕਾ ਉਹ ਸਮਾਜ ਵਾਸਤੇ ਇੱਕ ਦਿੱਖ ਲਿਆਉਂਦਾ ਹੈ। ਭਾਵੇਂ ਸਮਾਂ ਬੀਤਦਾ, ਸਮੇਂ ਦੇ ਨਾਲ ਨਾਲ ਜਿਹੜੀਆਂ ਜ਼ਾਲਮ ਸਰਕਾਰਾਂ ਉਹ ਬਹੁਤ ਤਸ਼ੱਦਦ ਕਰਦੀਆਂ। ਜਦੋਂ ਕਿਸਾਨ ਅੰਦੋਲਨ 378 ਦਿਨ ਤੋਂ ਬਾਅਦ ਭਾਰਤ ਸਰਕਾਰ ਦੇ ਬੂਹੇ ਅੱਗੋਂ ਵਾਪਸ ਆਇਆ ਸੀ।